ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਡੱਲੇਵਾਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਤੇ ਉੱਥੇ ਹੀ ਭੁੱਖ ਹੜਤਾਲ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭੁੱਖ ਹੜਤਾਲ ਕਰਾਂਗੇ ਤੇ ਜਿਸ ਤੋਂ ਬਾਅਦ ਦੋਵੇਂ ਸਰਕਾਰਾਂ ਤੋਂ ਆਪਣੀਆਂ ਮੰਗਾਂ ਪੂਰੀਆਂ ਮਨਾ ਕੇ ਹਟਾਂਗੇ। ਤੇ ਉੱਥੇ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਛੱਡਾਂਗੇ। ਤੇ ਹੁਣ ਵੱਡਾ ਐਲਾਨ ਮੁੜ ਤੋਂ ਸ਼ੰਭੂ ਬਾਰਡਰ ਤੋਂ ਹੋਇਆ ਤੇ ਕਿਸਾਨਾਂ ਨੇ ਇਹ ਮਿਲ ਕੇ ਇੱਕ ਅਹਿਮ ਕਾਨਫਰੰਸ ਦੇ ਵਿੱਚ ਵੱਡਾ ਐਲਾਨ ਕੀਤਾ ਹੈ ਤੇ ਜਿਸ ਦੇ ਵਿੱਚ ਹੁਣ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਵਿੱਚ ਡੱਲੇਵਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਦੋਵੇਂ ਸਰਕਾਰਾਂ ਤੋਂ ਸਾਨੂੰ ਮੰਗਾਂ ਜਿਹੜੀਆਂ ਕਿ ਮਨਾਉਣੀਆਂ ਜ਼ਰੂਰੀ ਨੇ ਤੇ ਜਿਸ ਦੇ ਦੌਰਾਨ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭੁੱਖ ਹੜਤਾਲ ਤੇ ਕਿਸਾਨ ਹੋਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਜਗਜੀਤ ਡੱਲੇਵਾਲ ਦਾ ਕੀ ਕਹਿਣਾ।
ਵਾਇਰਲ ਕੀਤੀ ਹੈ, ਲੋਕਾਂ ਤੱਕ ਲੈ ਕੇ ਗਿਆ, ਜਿਹਦੇ 'ਚ ਕਿਸਾਨਾਂ ਨੂੰ ਜਵਾਬ ਦਿੱਤਾ ਬੇਲਰ ਮਸ਼ੀਨ ਵਾਲੇ ਨੇ ਕਿ ਅਸੀਂ ਇਹਨੂੰ ਮਤਲਬ ਹੁਣ ਗੱਠਾ ਨਹੀਂ ਬੰਨ੍ਹ ਸਕਦੇ, ਸਾਡੇ ਕੋਲੋਂ ਅੱਗੇ ਫੈਕਟਰੀ ਵਾਲੇ ਨਹੀਂ ਲੈ ਰਹੇ। ਤੋ ਜੇਕਰ ਉਹ ਵੀ ਨਹੀਂ ਹੋ ਰਿਹਾ ਤਾਂ ਕਿਸਾਨ ਕੋਲੇ ਹੱਲ ਕੀ ਹੈ? ਸਰਕਾਰ ਦੱਸੇ। ਅੱਜ ਕਿੰਨੀ ਤਰੀਕ ਚ ਆ ਜੀ ਅਸੀਂ? ਅੱਜ ਅਸੀਂ ਸੋਲਾਂ ਤਰੀਕ ਚ ਬੈਠੇ ਹਾਂ। ਕਣਕ ਦੀ ਬਿਜਾਂਦ ਦਾ ਜਿਹੜਾ ਬਿਹਤਰ ਟਾਈਮ ਆ ਉਹ ਗਿਆ, ਹੁਣ ਤਾਂ ਡਿਲੇ ਵਾਲਾ ਟਾਈਮ ਆ ਗਿਆ। ਤੋ ਜਿਹੜਾ ਬਿਹਤਰ ਟਾਈਮ ਤਾਂ ਕਿਸਾਨਾਂ ਦੇ ਹੱਥੋਂ ਨਿਕਲ ਗਿਆ ਤਾਂ ਨੁਕਸਾਨ ਹੋਣਾ ਹੀ ਹੋਣਾ ਕਿਸਾਨਾਂ ਦਾ। ਸੋ ਇਸ ਕਰਕੇ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਕਿਸਾਨਾਂ ਦੇ ਉੱਤੇ ਅਜਿਹੀ ਧੱਕੇਸ਼ਾਹੀ ਕਰਨੀ ਬੰਦ ਕਰਨ, ਕਿਸੇ ਤਰ੍ਹਾਂ ਦੇ ਕੇਸ ਮੁਕੱਦਮੇ ਪਾਉਣੇ, ਸਗੋਂ ਸਰਕਾਰ ਆਪਦੀ ਜ਼ਿੰਮੇਵਾਰੀ ਨੂੰ ਐਕਸੈਪਟ ਕਰੇ ਕਿ ਸਾਡੇ ਕਰਕੇ, ਸਾਡੀ ਪ੍ਰੋਕਿਉਰਮੈਂਟ ਨਾ ਹੋਣ ਕਰਕੇ, ਸਾਡੀਆਂ ਏਜੰਸੀਆਂ ਵੱਲੋਂ ਇਹ ਇਹ ਕਿਸਾਨਾਂ ਨੂੰ ਨੁਕਸਾਨ ਕੀਤਾ ਗਿਆ, ਜਿਹਦੇ ਕਰਕੇ ਸਰਕਾਰ ਜ਼ਿੰਮੇਵਾਰ ਹੈ ਇਸ ਸਾਰੀ ਵਰਤਾਰੇ ਦੀ, ਔਰ ਕਿਸਾਨਾਂ ਦੇ ਉੱਤੇ ਰੈੱਡ ਐਂਟਰੀਆਂ ਕਰਨੀਆਂ ਬੰਦ ਕਰੇ। ਨਹੀਂ ਤਾਂ ਫਿਰ ਮਤਲਬ ਪਿੰਡਾਂ ਦੇ ਵਿੱਚ ਕਿਸਾਨਾਂ ਨਾਲ ਕਿਤੇ ਵੀ ਕੋਈ ਜੇ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਨਾਂ ਸਾਰਿਆਂ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਠੀਕ ਹੈ ਜੀ।
ਡੱਲੇਵਾਲ ਜੀ, ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਹੋਈ ਸੀ, ਉਹਦੇ ਨਾਲ ਮੀਟਿੰਗ ਕੁਝ ਸਿੱਟਾ ਨਿਕਲਿਆ ਜਾਂ ਕੁਝ ਲੱਗਦਾ ਕਿ ਇਹ ਕਮੇਟੀ ਹੈ ਕੁਝ ਫਾਇਦੇਮੰਦ ਜਾਂ ਕਿਵੇਂ ਅੱਗੇ ਇਸ ਦੀ ਸਫਾਈ?
ਦੇਖੋ, ਤੁਹਾਡਾ ਸਵਾਲ ਬੜਾ ਵਾਜਬ ਹੈ। ਮੈਂ ਕਲੀਅਰ ਕਰ ਦਿਆਂ ਕਿ ਅਸੀਂ ਭਲੀ ਭਾਂਤ ਜਾਣੂ ਹਾਂ ਸਾਰੇ ਕਿ ਕਮੇਟੀਆਂ ਬਣਾਉਣਾ ਕੰਮ ਨੂੰ ਇੱਕ ਤਰ੍ਹਾਂ ਨਾਲ ਲੰਬਾ ਖਿੱਚ ਦੇਣਾ ਤੇ ਉਹਦੇ ਉਹਦੇ ਤੇ ਮਿੱਟੀ ਪਾ ਦੇਣੀ ਹੈ। ਇਹਦੇ ਚੋਂ ਨਿਕਲਦਾ ਨਿਕਲਦਾ ਕੁਝ ਨਹੀਂ ਹੁੰਦਾ। ਤੁਸੀਂ ਅਨੁਮਾਨ ਲਾ ਕੇ ਦੇਖੋ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਪਈ ਹੈ ਦੋ ਹਜ਼ਾਰ ਛੇ ਦੀ, ਸਰਕਾਰ ਦੇ ਟੇਬਲ ਤੇ ਪਈ ਹੈ। ਸੁਪਰੀਮ ਕੋਰਟ 'ਚ ਲੋਕ ਕੇਸ ਲੈ ਗਏ, ਸੁਪਰੀਮ ਕੋਰਟ ਨੇ ਉਹਦੇ ਤੇ ਕੋਈ ਆਪਦੀ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਨਹੀਂ ਕਿਹਾਗਾ ਸੈਂਟਰ ਗਵਰਨਮੈਂਟ ਨੂੰ ਕਿ ਭਾਈ ਤੁਸੀਂ ਇਹਨੂੰ ਮਤਲਬ ਲਾਗੂ ਕਰੋ। ਕੀ ਮਤਲਬ ਆ ਕਮਿਸ਼ਨ ਬਣਾਉਣ ਦਾ? ਤੇ ਜੇ ਸੁਪਰੀਮ ਕੋਰਟ ਜਿਹੜੀ ਸਾਡੇ ਲਈ ਸੁਪਰੀਮ ਹੈ, ਸਾਰਿਆਂ ਤੋਂ ਵੱਡੀ ਚੀਜ਼ ਹੈ, ਉੱਥੋਂ ਵੀ ਕਿਸਾਨਾਂ ਦੇ ਹੱਥ ਦੇ ਵਿੱਚ ਨਿਰਾਸ਼ਤਾ ਆਏ ਔਰ ਐਡੇ ਵੱਡੇ ਕਮਿਸ਼ਨ ਦੇ ਸੰਬੰਧ 'ਚ, ਤਾਂ ਫਿਰ ਇਹਨਾਂ ਕਮੇਟੀਆਂ ਤੋਂ ਨਿਕਲਣ ਵਾਲਾ ਕੁਝ ਨਹੀਂ ਹੁੰਦਾ। ਅਗਲੀ ਗੱਲ, ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਉਹਦੇ 'ਚ ਉਹ ਕਹਿੰਦੇ ਬਈ ਕਿਸਾਨ ਆਪਦੀਆਂ ਜਿਹੜੀਆਂ ਮੰਗਾਂ ਨੇ ਨਾ ਜੀ ਸਾਡੀਆਂ, ਉਹ ਜਿਹੜੀਆਂ ਪਹਿਲਾਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਕਮਿਟਮੈਂਟਸ ਨੇ, ਕੋਈ ਨਵੀਂ ਮੰਗ ਕੋਈ ਨਹੀਂ ਉਹਦੇ 'ਚ। ਹੁਣ ਸਵਾਲ ਇਹ ਹੈ ਕਿ ਕਿਸਾਨ ਆਪਦੀਆਂ ਮੰਗਾਂ ਤੇ ਰਿਜਿਡ ਨਾ ਹੋਣ, ਯਾਨੀ ਜਿੱਦ ਨਾ ਕਰਨ। ਇਹਦਾ ਮਤਲਬ ਕੀ ਨਿਕਲਦਾ ਕਿ ਉਹ ਕਮੇਟੀ ਦੇ ਹੱਥ ਦੇ ਵਿੱਚ ਇੱਕ ਛਾਨਣਾ ਫੜਾਇਆ ਹੋਇਆ ਹੈ ਕਿ ਲੈ ਵੀ ਤੁਸੀਂ ਭਾਈ ਜਿੰਨਾ ਕੁ ਇਹਨਾਂ ਨੂੰ ਦੇਣਾ ਲੱਗਦਾ ਤੁਹਾਨੂੰ ਛਾਨਣਾ ਲਾ ਕੇ, ਆਹ ਤਾਂ ਮੰਗਾਂ ਇਮੀਡੀਏਟਲੀ ਮੰਨਣ ਵਾਲੀਆਂ ਨਹੀਂ, ਆਹ ਮੰਨਣ ਵਾਲੀਆਂ ਨਹੀਂ, ਉਹਨਾਂ ਨੂੰ ਇੱਕ ਪਾਸੇ ਕਰਨ ਦਾ ਇੱਕ ਰਸਤਾ ਖੋਲ੍ਹ ਕੇ ਦਿੱਤਾ ਗਿਆ ਹੈ। ਸੋ ਇਹ ਕਮੇਟੀ ਚੋਂ ਨਿਕਲਣ ਦੀ ਕੋਈ ਬਹੁਤੀ ਉਮੀਦ ਨਹੀਂ ਹੈ ਸਾਨੂੰ। ਲੇਕਿਨ ਇੱਕ ਜ਼ਰੂਰ ਆ ਗੱਲ ਕਿ ਕੱਲ੍ਹ ਨੂੰ ਆਪੋਜੀਸ਼ਨ, ਜਿਹੜੇ ਸਾਡੇ ਅੰਦੋਲਨ ਦੇ ਆਪੋਜੀਸ਼ਨ, ਸਰਕਾਰਾਂ ਦੀਆਂ ਵੱਖਰੀਆਂ ਵਿਸ਼ੇ ਹੁੰਦੇ ਨੇ, ਅੰਦੋਲਨ ਦੇ ਹਮੇਸ਼ਾ ਕੋਈ ਵੀ ਸਰਕਾਰ ਹੈ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਅੰਦੋਲਨਕਾਰੀਆਂ ਦੇ ਖਿਲਾਫ ਹੀ ਰਹਿੰਦੀ ਹੈ। ਉਹਨਾਂ ਨੇ ਕੱਲ੍ਹ ਨੂੰ ਜ਼ਰੂਰ ਸਾਨੂੰ ਇਹ ਬਦਨਾਮ ਕਰਨਾ ਸੀ ਕਿ ਲਓ ਜੀ ਦੇਖੋ, ਹੁਣ ਤਾਂ ਸੁਪਰੀਮ ਕੋਰਟ ਨੇ ਇੱਕ ਟਰਸਟ ਬਿਲਡ ਕਰਨ ਦੀ ਖਾਤਰ ਕਮੇਟੀ ਬਣਾਤੀ ਤੇ ਇਹ ਅੱਜ ਕਮੇਟੀ ਕੋਲੇ ਵੀ ਨਹੀਂ ਜਾਂਦੇ, ਕਮੇਟੀ ਨੂੰ ਵੀ ਜਾ ਕੇ ਆਪਦੇ ਇਸ਼ੂ ਰੇਜ਼ ਨਹੀਂ ਕਰਦੇ। ਅਸੀਂ ਆਪਦੇ ਇਸ਼ੂ ਰੇਜ਼ ਕਰ ਆਏ ਹਾਂ ਕਿ ਭਾਈ ਆਹ ਹੈ, ਹੁਣ ਕਮੇਟੀ ਦਾ ਕੰਮ ਹੈ। ਸਾਨੂੰ ਨਹੀਂ ਉਮੀਦ ਬਹੁਤੀ ਵੀ ਕਮੇਟੀਆਂ ਕਮੇਟੀਆਂ ਚੋਂ ਕੁਝ ਨਿਕਲਣਾ।
ਡੱਲੇਵਾਲ ਸਾਹਿਬ, ਅਰੁਣਾਚਲ ਔਰ ਕਰਨਾਟਕ ਤੋਂ ਬਾਅਦ ਨਾਗਾਲੈਂਡ ਨੇ ਵੀ ਪੰਜਾਬ ਦੇ ਚੌਲ ਦੇ ਸੈਂਪਲ ਹੈ ਜਿਹੜੇ ਉਹ ਰਿਜੈਕਟ ਕਰਤੇ।
ਦੇਖੋ, ਮੈਂ ਇੱਕ ਫੇਰ ਇੱਕ ਬੇਨਤੀ ਕਰਾਂ ਜੀ, ਇਹ ਇੱਕ ਬਹੁਤ ਗੰਭੀਰ ਵਿਸ਼ਾ ਹੈ। ਇਹ ਵੀ ਉਂਗਲ ਸਾਡੀ ਸਰਕਾਰਾਂ ਤੇ ਉੱਠਣੀ ਆ। ਕਿਉਂ? ਸ਼ੈਲਰ ਐਸੋਸੀਏਸ਼ਨ ਦਾ ਪ੍ਰਧਾਨ ਦਾ ਬਿਆਨ ਮੇਰੇ ਕੋਲ ਪਿਆ ਮੇਰੇ ਮੋਬਾਈਲ ਦੇ ਵਿੱਚ, ਜਿਹਦੇ 'ਚ ਮੰਨ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਚੌਲ ਹੈ ਟੌਪ ਮੋਸਟ ਹੈ, ਸਭ ਤੋਂ ਵਧੀਆ ਹੈ। ਹੁਣ ਜੇ ਸਭ ਤੋਂ ਵਧੀਆ ਹੈ ਤਾਂ ਫਿਰ ਅੱਗੇ ਜਾ ਕੇ ਰਿਜੈਕਟ ਕਿਉਂ ਹੋ ਰਿਹਾ ਹੈ? ਕੀ ਕਾਰਨ ਹੈ? ਆਪਾਂ ਲਗਾਤਾਰ ਦੇਖਿਆ, ਤੁਸੀਂ ਮੇਰਾ ਖਿਆਲ ਹੈ ਪੱਤਰਕਾਰਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਇੱਕ ਟ੍ਰੈਂਡ ਚੱਲਿਆ ਸੀ ਜੀ, ਜਦੋਂ ਜਦੋਂ ਬੋਰੀ ਭਰੀ ਭਰੀ ਜਾਂਦੀ ਹੈ ਚੌਲਾਂ ਦੀ, ਉਹਦੇ ਵਿੱਚ ਇੱਕ ਪਾਈਪ ਲੱਗਦੀ ਹੁੰਦੀ ਸੀ। ਉਹ ਤੁਸੀਂ ਮੇਰੇ ਨਾਲੋਂ ਜ਼ਿਆਦਾ ਮੇਰੇ ਖਿਆਲ ਫੜੇ ਹੋਣਗੇ ਪੱਤਰਕਾਰਾਂ ਨੇ। ਉਹ ਹੁਣ ਹਜੇ ਵੀ ਕਿਹੜਾ ਬੰਦ ਹੋਇਆ ਹੈ? ਵਧੀਆ ਚੌਲ ਜਿਹੜਾ ਇੱਕ ਨੰਬਰ ਦਾ ਚੌਲ, ਇਹ ਧਾਂਦਲੀਆਂ ਹੋਈਆਂ ਨੇ ਸਾਡੀਆਂ ਸਰਕਾਰਾਂ 'ਚ, ਸਾਡੇ ਇੱਥੇ ਪੰਜਾਬ 'ਚ। ਇੱਕ ਨੰਬਰ ਦਾ ਚੌਲ ਜਿਹੜਾ ਸਾਡਾ ਨਿਕਲਦਾ ਸੀ, ਸਾਡਾ ਕਿਸਾਨਾਂ ਦਾ ਖਰੀਦਿਆ ਹੋਇਆ, ਉਹ ਬਾਹਰ ਵੇਚਿਆ ਜਾਂਦਾ ਸੀ, ਪ੍ਰਾਈਵੇਟ ਵੇਚਿਆ ਜਾਂਦਾ ਸੀ ਔਰ ਯੂਪੀ ਬਿਹਾਰ ਤੋਂ ਘਟੀਆ ਮਾਲ ਲਿਆ ਕੇ ਉਹਨੂੰ ਉਹ ਜਾ ਕੇ ਸਰਕਾਰ ਦੇ ਕੋਟੇ ਪਾਇਆ ਜਾਂਦਾ ਸੀ। ਔਰ ਉਹਦੇ ਤੇ ਕਿਸੇ ਦੀ ਕਿਸੇ ਧਿਆਨ ਦਾ ਕਿਸੇ ਦਾ ਧਿਆਨ ਨਹੀਂ ਆਇਆ, ਨਾ ਐਫਸੀਆਈ ਨੇ ਧਿਆਨ ਦਿੱਤਾ, ਨਾ ਕਿਸੇ ਹੋਰ ਏਜੰਸੀ ਨੇ ਧਿਆਨ ਦਿੱਤਾ। ਔਰ ਉਹਦੇ ਰੀਜ਼ਨ ਉਹ ਨੇ ਪੰਜਾਬ ਦੀ ਮਤਲਬ ਫਸਲ ਦੀ ਕੁਆਲਿਟੀ ਦੇ ਵਿੱਚ ਕਿਤੇ ਨਹੀਂ ਕਿਹਾ ਜਾ ਸਕਦਾ ਕਿ ਪੰਜਾਬ ਦੀ ਫਸਲ ਦੀ ਕੋਈ ਕੁਆਲਿਟੀ ਡਾਊਨ ਹੋਈ ਹੋਗੀ ਜੀ।
ਡੱਲੇਵਾਲ ਸਾਹਿਬ, ਇਹਦਾ ਕਾਰਨ ਸਿਰਫ ਇਹੀ ਹੈ ਜਾਂ ਐਫ ਆਰ ਕੇ ਵੀ ਕਾਰਨ ਹੈਗਾ ਜੀ? ਇਹਦਾ ਕਾਰਨ ਸਿਰਫ ਇਹੀ ਹੈ ਕਿ ਐਫ ਆਰ ਕੇ ਵੀ ਕਾਰਨ ਹੈਗਾ ਜੀ?
ਦੇਖੋ, ਸਵਾਲ ਇਹ ਹੈ ਕਿ ਇਹ ਤਾਂ ਫਿਰ ਮਤਲਬ ਹਜੇ ਹੋਰ ਲੰਬੀ
ਬਸ।
ਬਹਿਸ ਦਾ ਵਿਸ਼ਾ ਹੈ, ਚਰਚਾ ਕੀਤੀ ਜਾ ਸਕਦੀ ਹੈ। ਕਿ
ਸਰ, ਕਿੰਨਾ ਕੁ ਪ੍ਰਾਈਵੇਟ ਵਿਕ ਸਕਦਾ ਹੈ, ਕਿੰਨਾ ਕੁ ਸਰਕਾਰ ਨੇ ਕੀਤਾ? ਜੇਕਰ ਫਰਟੀਲਾਈਜ਼ਰ ਰਾਈਜ਼ ਕਰਨ ਨਾਲ ਜਿਹੜਾ ਹੈਗਾ ਉਹ ਇੱਕ ਸਾਲ ਦੀ ਉਹਦੀ ਜੇਕਰ ਏਜ ਹੀ ਇੱਕ ਸਾਲ ਦੀ ਹੈਗੀ ਹੈ ਉਹਦੀ ਜੀ, ਤੇ ਇੱਥੇ ਚਾਵਲ ਜ਼ਿਆਦਾਤਰ ਪਿਆ ਰਹਿੰਦਾ, ਉਹਦਾ ਕਾਰਨ ਇਹ ਵੀ ਤਾਂ ਹੋ ਸਕਦਾ ਨਾ।
ਹੋ ਸਕਦਾ ਹੋ ਸਕਦਾ ਹੁਣ ਇਹਦੇ ਇਹਦੇ 'ਚ ਵੀ ਜ਼ਿੰਮੇਵਾਰ ਕੌਣ ਹੈ?
ਇਹਦੇ 'ਚ ਵੀ ਤਾਂ ਜ਼ਿੰਮੇਵਾਰ ਸਰਕਾਰਾਂ ਹੀ ਹੈ ਨਾ। ਅਗਰ ਇਨ ਟਾਈਮ ਜਦੋਂ ਚੌਲ ਮਤਲਬ ਨਿਕਲ ਗਿਆ, ਚੌਲ ਬਣ ਗਿਆ, ਉਸ ਚੌਲ ਨੂੰ ਲਿਫਟ ਨਾ ਕਰਨਾ। ਇਸ ਵਾਰੀ ਆਪਾਂ ਸਮੱਸਿਆ 'ਚ ਪੰਜਾਬ ਨੂੰ ਜੇ ਫਸਾਇਆ ਤੇ ਇਸੇ ਗੱਲ ਨੇ ਫਸਾਇਆ, ਉਹਨਾਂ ਨੂੰ ਬਹਾਨਾ ਮਿਲ ਗਿਆ। ਔਰ ਸ਼ੈਲਰਾਂ ਵਾਲਿਆਂ ਨੇ ਸਾਡੇ ਸਾਡੇ ਪੰਜਾਬ ਦੇ ਅੰਦਰ ਸਾਡਾ ਝੋਨਾ ਜਿਹੜਾ ਉਹ ਨੌ ਮੋਇਸਚਰ ਤੇ ਵੀ ਜਾ ਕੇ ਵਿਕਿਆ ਜੀ, ਨੌ ਮੋਇਸਚਰ, ਦਸ ਮੋਇਸਚਰ, ਗਿਆਰਾਂ ਮੋਇਸਚਰ, ਬਾਰਾਂ ਮੋਇਸਚਰ। ਹੁਣ ਜਿਹੜਾ ਦਸ, ਗਿਆਰਾਂ, ਬਾਰਾਂ ਮੋਇਸਚਰ ਤੇ ਵਿਕਦਾ ਹੈ ਜੀ, ਉਹ ਅਨੁਮਾਨ ਲਾ ਕੇ ਦੇਖੋ, ਛੇ ਛੇ ਕਿਲੋ, ਸੱਤ ਸੱਤ ਕਿਲੋ ਕਿਸਾਨ ਦਾ ਨਹੀਂ ਲਾਸ ਨਹੀਂ ਹੋਇਆ। ਸਰਕਾਰ ਨੇ ਐਂਡ ਤੇ ਆ ਕੇ ਉਹਨਾਂ ਨੂੰ ਪੀਆਰ ਇੱਕ ਸੌ ਛੱਬੀ ਦਾ ਟ੍ਰਾਇਲ ਦਵਾਇਆ ਵੀ ਆਹ ਭਾਈ ਚੈੱਕ ਕਰ ਲਓ ਤੇ ਸਤਾਹਠ ਕਿਲੋ ਨਿਕਲਦਾ ਹੈ। ਤੇ ਜਿੱਦੇ ਸ਼ੈਲਰ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਸੀ, ਸਰਕਾਰ ਦੀਆਂ ਉਹਦੇ ਅੱਖਾਂ ਬੰਦ ਸੀ? ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਉਸੇ ਦਿਨ ਹੀ ਇਹ ਕੰਮ ਕੀਤਾ ਜਾ ਸਕਦਾ, ਆਓ ਭਾਈ ਤੁਹਾਡੇ ਤੁਹਾਨੂੰ ਚੈੱਕ ਕਰਾਈਏ ਕਿ ਇਹਦਾ ਯੀਲਡ ਕਿੰਨਾ ਨਿਕਲਦਾ ਹੈ। ਤੇ ਬਾਅਦ ਚ ਜੇ ਕਰਿਆ ਜਦੋਂ ਜਦੋਂ ਕਿਸਾਨ ਮਤਲਬ ਮਧੋਲ ਦਿੱਤਾ ਗਿਆ। ਸੋ ਇਹ ਇਹ ਜਿਹੜੇ ਤੁਹਾਡੀ ਗੱਲ ਹੈ ਨਾ ਜੀ।
ਡੱਲੇਵਾਲ ਸਾਹਿਬ, ਅਹ ਜਿਹੜੇ ਸ਼ੈਲਰ ਮਾਲਕ ਨੇ, ਤੁਹਾਡੇ ਕਿਸਾਨ ਝੰਡੇ ਚੱਕ ਕੇ ਜਦੋਂ ਕਾਰਡ ਲਾ ਕੇ ਬੈਠਦੇ ਨੇ, ਉਹਨਾਂ ਦੀ ਮਜਬੂਰੀ ਆ ਕਿ ਪਹਿਲਾਂ ਤਾਂ ਸਾਡੇ ਤੋਂ ਜਿੰਨੀ ਅਹ, ਮੰਗੀ ਗਈ ਡਿਮਾਂਡ ਉਨੀ ਪੂਰੀ ਨਹੀਂ ਹੋਣੀ। ਜੇਕਰ ਕਾਰਡ ਤੇ ਗਿੱਲਾ ਝੋਨਾ ਚੱਕਣ ਦੀ ਕੋਸ਼ਿਸ਼ ਵੀ ਕਰਦੇ ਨੇ, ਉਹ ਤੁਹਾਡੇ ਕਿਸਾਨ ਝੰਡੇ ਲੈ ਕੇ ਸਾਰੇ ਬੈਠ ਜਾਂਦੇ ਨੇ ਕਿ ਸ਼ੈਲਰ ਮਾਲਕ ਸਾਨੂੰ ਧੱਕਾ ਕਰਦੇ।
ਨਹੀਂ,
ਪਹਿਲਾਂ ਸਾਨੂੰ ਸੱਠ ਸੱਠ ਲੱਖ ਦਾ ਘਾਟਾ ਪਿਆ, ਹੁਣ ਗਿੱਲਾ ਝੋਨਾ ਚੁਕਾ ਕੇ ਸਾਨੂੰ
ਇੱਕ ਵਾਰੀ ਸਵਾਲ ਦੁਬਾਰਾ ਦੁਬਾਰਾ ਸਵਾਲ ਫੇਰ ਰੇਜ਼ ਕਰਿਓ ਤੁਸੀਂ। ਸਾਡੇ ਕਿਸਾਨ ਇਹ ਕਹਿੰਦੇ ਆ ਵੀ ਗਿੱਲਾ ਝੋਨਾ ਲੈ ਲਓ।
ਬਿਲਕੁਲ ਸ਼ੈਲਰ ਮਾਲਕ ਸ਼ੈਲਰ ਮਾਲਕਾਂ ਨਾਲ ਕਲੈਸ਼ ਜਿਹੜਾ ਹੈਗਾ ਕਿਸਾਨਾਂ ਦਾ ਹੋ ਰਿਹਾ।
ਨੋ ਨੋ ਨੋ, ਸੁਣਿਓ ਸੁਣਿਓ, ਇਹ ਇਹ ਗੱਲ ਵੀ ਤੁਸੀਂ ਬਾਬਾ ਗੱਲ ਕਰਤੀ ਹੈ ਤੇ ਮੈਂ ਉਹਦੇ ਇਹਨੂੰ ਕਲੀਅਰ ਕਰ ਦਿੰਦਾ। ਮੇਰੇ ਸ਼ਾਇਦ ਮੋਬਾਈਲ ਦੇ ਵਿੱਚ ਉਹ ਰਿਕਾਰਡਿੰਗ ਹੋਵੇ, ਸ਼ੈਲਰ ਵਾਲੇ ਨੇ ਖੁਦ ਮੇਰੇ ਕੋਲ ਇਹ ਗੱਲ ਮੰਨੀ ਜੀ ਕਿ ਯੀਲਡ ਦਾ ਕੋਈ ਰੌਲਾ ਨਹੀਂ। ਜਿਹਦੇ ਯੀਲਡ ਦਾ ਰੌਲਾ ਪੈਂਦਾ ਸੀ ਸਟਾਰਟਿੰਗ 'ਚ, ਉਹਨੇ ਇਹ ਮੰਨਿਆ ਕਿ ਜੀ ਜੇਕਰ ਸਰਕਾਰ ਸਾਨੂੰ ਵੀਹ ਮੋਇਸਚਰ ਤਿੱਕਰ ਝੋਨਾ ਚੱਕਣ ਦੀ, ਅਠਾਰਾਂ, ਉੱਨੀ, ਵੀਹ ਤੱਕਰ ਚੱਕਣ ਦੀ ਇਜਾਜ਼ਤ ਦੇ ਦੇਵੇ ਤੇ ਸਾਡੇ ਕੋਲੋਂ ਚੌਦਾਂ ਮੋਇਸਚਰ ਤੇ ਝੋਨਾ ਲੈ ਲੇ, ਚੌਦਾਂ ਪੰਦਰਾਂ ਮੋਇਸਚਰ ਤੇ, ਤਾਂ ਉਹ ਕਹਿੰਦੇ ਮਸਲਾ ਹੱਲ ਹੈ। ਅੱਜ ਚੌਦਾਂ ਤੇ ਲੈਂਦੇ ਆ ਨਾ, ਉਹ ਉਹ ਪੰਦਰਾਂ ਤੇ ਮੰਗਦੇ ਆ ਕਿ ਪੰਦਰਾਂ ਤੇ ਸਾਥੋਂ ਝੋਨਾ ਚੱਕ ਲੈਣ ਅਸੀਂ ਕਿਉਂ, ਉਹਦੇ ਨਾਲ ਕਹਿੰਦਾ ਟੋਟਾ ਹੁੰਦਾ ਹੀ ਨਹੀਂ। ਇਹ ਸ਼ੈਲਰ ਵਾਲਿਆਂ ਦੀ ਮੰਗ ਹੈ। ਉਹ ਕਹਿੰਦੇ ਨੇ ਕਿ ਜਿੰਨਾ ਮੋਇਸਚਰ ਜ਼ਿਆਦਾ ਹੈ। ਔਰ ਤੁਹਾਨੂੰ ਇੱਕ ਗੱਲ ਦਾ ਹੋਰ ਪਤਾ ਸ਼ਾਇਦ ਨਾ ਹੋਵੇ, ਤੁਹਾਨੂੰ ਜੇ ਪਤਾ ਤੇ ਇੱਕ ਗੱਲ ਦਾ ਪਤਾ ਹੋਊਗਾ ਵੀ ਸ਼ੈਲਰਾਂ ਵਾਲੇ ਹੁਣ ਪਾਣੀ ਪਾਉਣਗੇ, ਜਿਹੜਾ ਨੌ ਮੋਇਸਚਰ ਵਾਲਾ ਝੋਨਾ ਹੈ ਨਾ, ਉਹਦੇ ਉਹਦੇ ਉੱਤੇ ਪਾਣੀ ਦੀ ਸਪਰੇਅ ਕਰਕੇ ਮਤਲਬ ਉਹਦੀ ਉਹਦੀ ਸ਼ੈਲਿੰਗ ਹੋਣੀ ਹੈ।
ਮੈਨੂੰ ਤਾਂ ਬਹੁਤ ਪਤਾ ਜੀ,
ਉਹਨੂੰ ਅਠਾਰਾਂ ਮੋਇਸਚਰ ਤੇ ਲਿਜਾਣਗੇ ਦੁਬਾਰਾ, ਫਿਰ ਸ਼ੈਲਿੰਗ ਹੋਣੀ ਹੈ।
Video ਆ ਰਹੀਆਂ ਜੀ।
Video ਹੁਣ ਤਾਂ ਆ ਰਹੀਆਂ, ਤੁਸੀਂ ਦੇਖ ਰਹੇ ਹੋ ਬੋਰੀਆਂ ਦੇ ਉੱਤੇ ਪਾਣੀ ਪਈ ਜਾਂਦਾ, ਦੇਖਿਆ ਹੋਊਗਾ।
ਸ਼ੈਲਿੰਗ ਅਠਾਰਾਂ ਤੋਂ ਘੱਟ ਹੋ ਹੀ ਨਹੀਂ ਸਕਦੀ ਜੀ ਕਿਸੇ ਵੀ ਹਾਲਤ 'ਚ।
ਹੋ ਹੀ ਨਹੀਂ ਸਕਦੀ।